ਗੁਰਦੁਆਰਾ ਸ਼੍ਰੀ paonta sahib ਵਿਖੇ ਗੁਰਮਤਿ ਸਮਾਗਮ ਆਯੋਜਿਤ ਕੀਤੇ ਗਏ, ਜਿਸ ਦੇ ਵਿੱਚ ਹਜ਼ੂਰੀ ਰਾਗੀ ਭਾਈ ਰਾਮ ਸਿੰਘ ਰਸੀਲਾ, ਭਾਈ ਗੁਰਪ੍ਰੀਤ ਸਿੰਘ, ਚਰਨਪ੍ਰੀਤ ਸਿੰਘ ਅਤੇ ਢਾਡੀ ਜੱਥਾ ਗਿਆਨੀ ਅਮਰੀਕ ਸਿੰਘ ਜਤੇਨਪੁਰ ਵਾਲਿਆਂ ਨੇ ਗੁਰਬਾਣੀ ਕੀਰਤਨ ਅਤੇ ਢਾਡੀ ਵਾਰਾਂ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸਰਦਾਰ ਗੁਰਮੀਤ ਸਿੰਘ ਮੈਨੇਜਰ ਨੇ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ live tej channel ਤੇ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਪ੍ਰਬੰਧਕ ਕਮੇਟੀ ਦੇ ਵੱਲੋਂ ਕਾਰ ਸੇਵਾ ਚੱਲ ਰਹੀ ਹੈ। ਸੰਗਤਾਂ ਦੇ ਸਹਿਯੋਗ ਦੇ ਨਾਲ ਰਿਹਾਇਸ਼ੀ ਕਮਰਿਆਂ ਦੀ ਉਸਾਰੀ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਰਿਹਾਇਸ਼ੀ ਕਮਰਿਆਂ ਦੇ ਵਿੱਚ ਵਾਧਾ ਕੀਤਾ ਗਿਆ। ਸਰਬੱਤ ਸੰਗਤ ਨੂੰ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਕਰਨ ਦੀ ਖਾਸ ਅਪੀਲ ਵੀ ਕੀਤੀ ਗਈ ਹੈ। paonta sahib ਤੋਂ ਰਿਪੋਰਟਰ ਹਰਬਖਸ਼ ਸਿੰਘ, live tej channel ਲਈ ਖਾਸ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਗੁਰਮੀਤ ਸਿੰਘ ਜੀ ਆਪ ਜੀ ਨੂੰ ਬਾਬਾ ਅਜੀਤ ਸਿੰਘ ਦੇ ਜਨਮ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਨੇ। ਸਰਦਾਰ ਸਾਹਿਬ ਸਰਦਾਰ ਗੁਰਮੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਮਾਤਾ ਜੀ ਮਾਤ ਸਤਿਕਾਰਯੋਗ ਮਾਤਾ ਸੁੰਦਰ ਕੌਰ ਜੀ ਦੀ ਕੁੱਖੋਂ ਦਰਬਾਰ ਸ੍ਰੀ paonta sahib ਵਿਖੇ ਹੋਇਆ, ਜੋ ਕਿ ਇਲਾਕਾ ਨਿਵਾਸੀ ਸੰਗਤਾਂ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ paonta sahib ਹਰ ਸਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਬਹੁਤ ਹੀ ਚੜ੍ਹਦੀ ਕਲਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਇੱਕ ਵਿਸ਼ੇਸ਼ ਫਤਿਹ ਮਾਰਚ, ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਇਸ ਦਿਨ ਭੰਗਾਣੀ ਸਾਹਿਬ ਦੀ ਜੰਗ ਦੀ ਜਿੱਤ ਤੋਂ ਬਾਅਦ paonta sahib ਆਉਂਦੇ ਆ ਤੇ ਆਉਣ 'ਤੇ ਪਤਾ ਚੱਲਦਾ ਕਿ ਘਰ ਵਿੱਚ ਸਾਹਿਬਜ਼ਾਦੇ ਦਾ ਜਨਮ ਹੋਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਹਿਬਜ਼ਾਦੇ ਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਜੀ ਰੱਖਿਆ। ਵਿਸ਼ੇਸ਼ ਫਤਿਹ ਮਾਰਚ ਗੁਰਦੁਆਰਾ ਭੰਗਾਣੀ ਸਾਹਿਬ ਤੋਂ ਚੱਲ ਕੇ ਦਰਬਾਰ ਸ੍ਰੀ paonta sahib ਵਿਖੇ ਸ਼ਾਮ 5 ਵਜੇ ਪਹੁੰਚੇਗਾ। ਕੱਲ੍ਹ 11 ਤਰੀਕ ਨੂੰ ਵਿਸ਼ੇਸ਼ ਕੀਰਤਨ ਦਰਬਾਰ ਹੋਵੇਗਾ, ਜਿਸ ਵਿੱਚ ਪੰਥ ਦੇ ਮਹਾਨ ਕੀਰਤਨੀਏ ਢਾਡੀ ਰਾਗੀ ਪ੍ਰਚਾਰਕ ਪਹੁੰਚ ਰਹੇ ਹਨ, ਜਿਸ ਵਿੱਚ ਗਿਆਨੀ ਹਰਨਾਮ ਸਿੰਘ ਜੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਸ੍ਰੀ ਸੀਸਗੰਜ ਸਾਹਿਬ ਦਿੱਲੀ ਅਤੇ ਭਾਈ ਦਵਿੰਦਰ ਸਿੰਘ ਜੀ ਸੋਢੀ ਲੁਧਿਆਣੇ ਵਾਲੇ, ਪਾਸੇ ਭਾਈ ਗੁਰਬਚਨ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪ ਸਮੂਹ ਸੰਗਤਾਂ ਨੂੰ ਕੀਰਤਨ ਦੁਆਰਾ, ਕਥਾ ਦੁਆਰਾ ਨਿਹਾਲ ਕਰਨਗੇ। ਫਿਰ ਤੋਂ ਸਾਰਿਆਂ ਨੂੰ ਹੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਜਨਮ ਦਿਨ ਦੀ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ paonta sahib ਸਮੂਹ ਸਟਾਫ, ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ। ਆਪ ਜੀ ਨੂੰ ਸਾਡੇ ਮੈਨੇਜਰ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਚੌਧਰੀ ਸਾਹਿਬ ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਹਨ। ਸਰਦਾਰ ਕੁਲਵੰਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਸ ਮਹਾਨ ਪਵਿੱਤਰ ਧਰਤੀ ਤੇ ਗੁਰਦੁਆਰਾ ਚਰਨ ਨਿਵਾਸ ਸ਼ਿਵਪੁਰ ਵਿਖੇ ਸੁਭਾਈਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਭੰਗਾਣੀ ਸਾਹਿਬ ਦਾ ਯੁੱਧ ਜਿੱਤ ਕੇ ਵਾਪਸ ਆਪ ਗੁਰਦੁਆਰਾ ਦਰਬਾਰ ਸਾਹਿਬ paonta sahib ਪਹੁੰਚੇ ਹਨ। ਬੜੇ ਪ੍ਰਸੰਨ ਹਨ ਇਸ ਕਰਕੇ ਕਿ ਜ਼ੁਲਮ ਦੇ ਖਿਲਾਫ ਪਹਿਲਾ ਯੁੱਧ ਜਿੱਤਿਆ ਹੈ। 17 ਸਾਲ ਦੀ ਉਮਰ ਵਿੱਚ ਮਹਾਰਾਜ ਸਾਹਿਬ paonta sahib ਆਏ, 4.5 ਸਾਲ ਇੱਥੇ ਰਹੇ, 21.5 ਸਾਲ, ਔਰ ਜ਼ੁਲਮ ਦੇ ਖਿਲਾਫ ਇਹ ਪਹਿਲਾ ਯੁੱਧ ਭੰਗਾਣੀ ਸਾਹਿਬ ਦਾ ਬੜਾ ਖਤਰਨਾਕ ਹੋਇਆ। ਆਪ ਜੀ ਨੇ ਜਿੱਤ ਪ੍ਰਾਪਤ ਕੀਤੀ ਤੇ ਖੁਸ਼ੀ ਵਜੋਂ ਭੰਗਾਣੀ ਸਾਹਿਬ ਤੋਂ ਵਾਪਸ paonta sahib ਪਹੁੰਚ ਰਹੇ ਹਨ ਤੇ ਖੁਸ਼ੀ ਦੇ ਗੀਤ ਗਾਉਂਦੇ ਚਲੇ ਆ ਰਹੇ ਹਨ, ਜੋ ਆਪ ਜੀ ਨੇ ਆਪਣੀ ਜੀਵਨ ਕਥਾ, ਜਿਸ ਨੂੰ ਬਚਿੱਤਰ ਨਾਟਕ ਕਹਿੰਦੇ ਆ, ਉਸ ਦੇ ਵਿੱਚ ਦਰਜ ਕੀਤੇ ਹਨ ਕਿ ਰਣੰਗ ਜੀਤ ਆਏ, ਜਯੰ ਗੀਤ ਗਾਏ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ। ਤੇ ਉਹਨਾਂ ਜ਼ਾਲਮਾਂ ਦੇ ਨਾਮ ਵੀ ਦੱਸੇ ਜਿਹੜੇ ਦਸ਼ਮੇਸ਼ ਪਿਤਾ ਜੀ ਨੂੰ ਭੰਗਾਣੀ ਸਾਹਿਬ ਦੇ ਯੁੱਧ ਵਿੱਚ ਮਾਰਨ ਵਾਸਤੇ ਆਏ ਸਨ ਕਿ ਰਣੰਗ ਜੀਤ ਆਏ, ਜਯੰ ਗੀਤ ਗਾਏ, ਭਈ ਜੀਤ ਮੇਰੀ ਕਿਰਪਾ ਕਾਲ ਕੇਰੀ, ਹਰੀ ਚੰਦ ਮਾਰੇ ਸੋ ਜੋਧਾ ਲਤਾੜੇ। ਮਹਾਰਾਜ ਕਹਿੰਦੇ ਨੇ ਬੜੇ ਬੜੇ ਬਹਾਦਰ ਯੋਧੇ, ਹਰੀ ਚੰਦ, ਭੀਮ ਚੰਦ, ਫਤਿਹ ਸ਼ਾਹ ਹੰਡੂਰੀਏ, ਕੈਲੂਰੀਏ, ਸਾਰੇ ਰਿਆਸਤਾਂ ਦੇ ਰਾਜੇ ਔਰੰਗਜ਼ੇਬ ਦੇ ਨਾਲ ਮਿਲ ਕੇ ਮੈਨੂੰ ਮਾਰਨ ਵਾਸਤੇ ਆ ਗਏ ਸਨ, ਪਰ ਮੈਂ ਅਕਾਲ ਪੁਰਖ ਤੁਹਾਡਾ ਕੋਟਾਨ ਕੋਟ ਧੰਨਵਾਦ ਕਰਦਾ ਕਿ ਮੇਰੇ ਹੱਥੋਂ ਤੁਸੀਂ ਇਹਨਾਂ ਨੂੰ ਲਤਾੜ ਦਿੱਤਾ। ਜਦੋਂ ਵਾਪਸ ਪਹੁੰਚੇ ਤੇ ਸੂਚਨਾ ਮਿਲੀ ਕਿ ਮਹਾਰਾਜ ਬਾਲਕ ਦਾ ਜਨਮ ਹੋਇਆ, ਕਿਉਂਕਿ ਮਹਾਰਾਜ ਜੰਗ ਜਿੱਤ ਕੇ ਆਏ ਸਨ, ਬੜੇ ਪ੍ਰਸੰਨ ਸਨ, ਬਾਲਕ ਦਾ ਨਾਮ ਰੱਖਿਆ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ। ਅਜੀਤ ਸਿੰਘ ਦੇ ਅੱਖਰੀ ਅਰਥ ਹਨ ਜੋ ਕਿਸੇ ਪਾਸੋਂ ਨਾ ਜਿੱਤਿਆ ਜਾ ਸਕੇ। ਇਸ ਪ੍ਰਕਾਰ ਇਹ ਪਵਿੱਤਰ ਸਥਾਨ ਬਾਬਾ ਅਜੀਤ ਸਿੰਘ ਦਾ ਜਨਮ ਸਥਾਨ ਹੈ। ਇਸ ਖੁਸ਼ੀ ਵਜੋਂ ਹਰ ਸਾਲ 11 ਫਰਵਰੀ ਨੂੰ ਬੜੀ ਉਤਸ਼ਾਹ ਦੇ ਨਾਲ ਬਾਬਾ ਅਜੀਤ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਅੱਜ ਦੇ ਦਿਨ 10 ਤਾਰੀਖ ਨੂੰ ਇੱਕ ਵਿਸ਼ੇਸ਼ ਫਤਿਹ ਮਾਰਚ ਗੁਰਦੁਆਰਾ ਭੰਗਾਣੀ ਸਾਹਿਬ ਤੋਂ ਜੋ ਹੈ ਸਵੇਰੇ 7 ਵਜੇ ਪ੍ਰਾਰੰਭ ਹੋ ਚੁੱਕਾ ਹੈ, ਜੋ ਇਸ ਸਮੇਂ ਇੱਥੇ ਗੁਰਦੁਆਰਾ ਚਰਨ ਨਿਵਾਸ ਵਿਖੇ ਜੋ ਹੈ ਪੁੱਜਣ ਵਾਲਾ ਹੈ, ਜਿਸ ਦੇ ਵਾਸਤੇ ਸੰਗਤਾਂ ਬਹੁਤ ਭਾਰੀ ਗਿਣਤੀ ਵਿੱਚ ਉਹਨਾਂ ਦਾ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਪਹੁੰਚੀਆਂ ਹਨ।
ਸਤਿ ਸ਼੍ਰੀ ਅਕਾਲ ਜੀ। ਵਾਹ ਜੀ ਵਾਹ, ਵਾਹ ਜੀ ਵਾਹ।
ਅਸੀਂ ਆਪ ਸਾਰੀਆਂ ਸੰਗਤਾਂ ਨੂੰ ਬਾਬਾ ਅਜੀਤ ਸਿੰਘ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਤੇ ਲਾਈਵ ਤੇਜ ਵਾਸਤੇ ਸਰਦਾਰ ਹਰਬਖਸ਼ ਸਿੰਘ ਜੀ, ਜੋ ਉਚੇਚੇ ਤੌਰ ਤੋਂ ਦੇਹਰਾਦੂਨ ਤੋਂ ਸਾਰੇ ਪ੍ਰੋਗਰਾਮ ਨੂੰ ਕਵਰ ਕਰਨ ਵਾਸਤੇ ਪਹੁੰਚੇ ਹਨ, ਉਹਨਾਂ ਦਾ ਬਹੁਤ ਸਾਰਾ ਧੰਨਵਾਦ ਕਰਦੇ ਹਾਂ।
ਧੰਨਵਾਦ।
ਪ੍ਰਧਾਨ ਸਾਹਿਬ ਜਥੇਦਾਰ ਜਗਤ ਸਿੰਘ ਜੀ ਔਰ ਜਥੇਦਾਰ ਜੋਗਿੰਦਰ ਸਿੰਘ ਜੀ, ਸਾਰੀ ਸਮੁੱਚੀ ਕਮੇਟੀ ਗੁਰਦੁਆਰਾ ਗੁਰਚਰਨ ਨਿਵਾਸ ਆਪ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦਾ ਹੈ ਤੇ ਇਸ ਸਮੇਂ ਬਾਬਾ ਅਜੀਤ ਸਿੰਘ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੈ।
ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਖੁਸ਼ੀਆਂ, ਉਧਰ ਖੁਸ਼ੀਆਂ,
ਇੱਧਰ ਖੁਸ਼ੀਆਂ, ਉਧਰ ਖੁਸ਼ੀਆਂ,
ਇੱਧਰ ਖੁਸ਼ੀਆਂ, ਉਧਰ ਖੁਸ਼ੀਆਂ,
ਇੱਧਰ ਖੁਸ਼ੀਆਂ, ਉਧਰ ਖੁਸ਼ੀਆਂ, ਹਰ ਥਾਂ ਤੇ ਅੱਜ ਖੇੜਾ ਏ ਮਾਂ ਗੁਜਰੀ ਦਾ, ਭਾਗਾਂ ਭਰਿਆ ਵੇੜਾ ਏ ਮਾਂ ਗੁਜਰੀ ਦਾ, ਭਾਗਾਂ ਭਰਿਆ ਵੇੜਾ ਏ।
ਸੋ ਆਓ ਸਾਧ ਸੰਗਤ ਜੀਓ, ਗੁਰਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ, ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੇ ਗੁਰਸਿੱਖਾਂ ਮਨ ਮਿੱਠਾ, ਹਰ ਦਰਗਹਿ ਕੋ ਸੁਖ ਪਹਿਨਾਈਐ, ਜਿਨ ਮੇਰਾ ਸਤਿਗੁਰ ਤੁਠਾ, ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਕੋਠਾ। ਉਸ ਵੇਲੇ ਸੰਸਾਰ ਵਿੱਚ ਵਧਾਈਆਂ ਦੇਣ ਵਾਸਤੇ ਸੰਗਤਾਂ ਪਹੁੰਚੀਆਂ, ਜਿਵੇਂ ਅੱਜ paonta sahib ਧਰਤੀ ਉੱਤੇ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੋਇਆ।
ਧੁੱਪ ਦੀ ਦੁਨੀਆ ਆਏ ਤਾਰਨ,
ਦੁਸ਼ਟ ਮਾਰ ਕੇ ਸੰਤ ਉਬਾਰਨ,
ਧੁੱਪ ਦੀ ਦੁਨੀਆ ਆਏ ਤਾਰਨ,
ਦੁਸ਼ਟ ਮਾਰ ਕੇ ਸੰਤ ਉਬਾਰਨ, ਫੜ ਚੋਟੀ ਤੋਂ ਪਟਣਾ ਏ ਨਾ, ਫੜ ਚੋਟੀ ਤੋਂ ਪਟਣਾ ਏ, ਜ਼ੁਲਮ ਚ ਭਰਿਆ ਵੇੜਾ ਏ ਮਾਂ ਗੁਜਰੀ ਦਾ, ਭਾਗਾਂ ਭਰਿਆ ਵੇੜਾ ਏ ਮਾਂ ਗੁਜਰੀ ਦਾ, ਭਾਗਾਂ ਭਰਿਆ ਵੇੜਾ ਏ।
ਦੇਖ ਸੂਰਜ ਦੀਆਂ ਕਿਰਨਾਂ ਸਾਰੇ ਸੰਸਾਰ ਵਿੱਚ ਪਈਆਂ, ਜਿਵੇਂ ਅੱਜ paonta sahib ਦੇ ਸਥਾਨ ਦੇ ਉੱਤੇ ਗੁਰਸਿੱਖ ਸੰਗਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਪੁੱਜ ਰਹੀਆਂ ਹਨ। ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ।
ਗੁਰੂ ਦੇ ਚਰਨਾਂ ਵਿੱਚ ਆਇਆ ਤੇ ਬੇਨਤੀ ਕਰਦਾ, ਦਾਤਾ ਜੀਓ, ਰਾਜਾ ਭੀਮ ਚੰਦ ਦਰਸ਼ਨਾਂ ਦੀ ਤਾਂਘ ਰੱਖ ਰਿਹਾ ਹੈ, ਤਲਬ ਰੱਖ ਰਿਹਾ ਹੈ। ਕਲਗੀ ਵਾਲੇ ਨੇ ਆਖਿਆ, ਗੁਰੂ ਨਾਨਕ ਦਾ ਘਰ ਹੈ, ਗੁਰੂ ਨਾਨਕ ਦਾ ਦਰਬਾਰ ਹੈ, ਜਿੱਥੇ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ ਮਿਲਦਾ ਹੈ। ਜਿਹੋ ਜਿਹੀ ਕੋਈ ਭਾਵਨਾ ਲੈ ਕੇ ਆਵੇ, ਉਹਦੀ ਭਾਵਨਾ ਨੂੰ ਭਾਗ ਲੱਗਦੇ ਹੈ। ਸੋ ਇਸ ਵਾਸਤੇ ਇੱਥੇ ਕੋਈ ਵਖਰੇਵਾ ਨਹੀਂ, ਰਾਜਾ ਆਵੇ, ਭਿਖਾਰੀ ਆਵੇ, ਅਮੀਰ ਆਵੇ, ਗਰੀਬ ਆਵੇ, ਅਸੀਂ ਤਾਂ ਸਾਰੇ ਭਰਮਾਂ ਨੂੰ ਮਿਟਾ ਚੁੱਕੇ ਹਾਂ। ਸਾਰਿਆਂ ਨੂੰ ਇੱਕ ਕਲਾਵੇ ਵਿੱਚ, ਇੱਕ ਗਲਵੱਕੜੀ ਵਿੱਚ ਲੈਣ ਦਾ ਫੈਸਲਾ ਕੀਤਾ ਹੈ। ਰਾਜਾ ਭੀਮ ਚੰਦ ਤੁਰਿਆ ਅਨੰਦਪੁਰ ਦੀ ਧਰਤੀ ਵੱਲ ਨੂੰ ਤੇ ਮਨ ਅੰਦਰ ਖਿਆਲਾਤ ਪੈਦਾ ਹੋਏ, ਮੈਂ ਕਲਗੀ ਵਾਲੇ ਦੇ ਚਰਨਾਂ ਦੇ ਉੱਪਰ ਡੰਡਾਉਤ ਨਹੀਂ ਕਰਨੀ, ਮੈਂ ਕਲਗੀ ਵਾਲੇ ਨੂੰ ਨਮਸਕਾਰ ਨਹੀਂ ਕਰਨੀ। ਪਹੁੰਚ ਗਿਆ ਰਾਜਾ ਭੀਮ ਚੰਦ ਗੁਰੂ ਦੇ ਦਰਬਾਰ ਅੰਦਰ ਗੁਰੂ ਘਰ ਦੀ ਸ਼ਾਨੋ ਸ਼ੌਕਤ ਨੂੰ ਤੱਕ ਕੇ ਰਾਜਾ ਭੀਮ ਚੰਦ ਦੰਗ ਰਹਿ ਗਿਆ। ਉਹਨੇ ਤੱਕਿਆ ਗੁਰੂ ਸਾਹਿਬ ਜੀ ਬਿਰਾਜਮਾਨ ਨੇ ਔਰ ਪ੍ਰਸਾਦੀ ਹਾਥੀ ਜਿਹੜਾ ਹੈ ਉਹ ਸੀਸ ਦੇ ਉੱਪਰ ਚੌਰ ਕਰ ਰਿਹਾ ਹੈ।
ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸ਼ਹੀਦਾਂ ਸਿੰਘਾਂ ਸਿੰਘਣੀਆਂ ਨਿਹੰਗ ਸਿੰਘਾਂ ਚੰਗਾ ਸਿੰਘਾਂ ਦੇ ਪਾਵਨ ਪਵਿੱਤਰ ਚਰਨਾਂ ਕਬਰਾਂ ਨੂੰ ਭਾਵੇ।
ਇਸ ਤਰੀਕੇ ਦੇ ਨਾਲ ਬਗਾਨੀ ਦੇ ਮੈਦਾਨ ਅੰਦਰ।
ਸਤਿ ਸ੍ਰੀ ਅਕਾਲ।